ਹਾਂਜੀ, ਮੇਰੇ ਬਹੁਤ ਹੀ ਸਤਿਕਾਰਯੋਗ ਦੋਸਤੋ, ਭੈਣੋ ਤੇ ਭਰਾਵੋ, ਮੈਂ ਆਪ ਜੀ ਦਾ ਆਪਣਾ ਯਾਦਵਿੰਦਰਪਾਲ ਸਿੰਘ ਐਡਵੋਕੇਟ। ਦੋਸਤੋ, ਪਿਛਲੇ ਹਫਤੇ ਮੈਂ ਇੱਕ ਵੀਡੀਓ ਪਾਈ ਸੀ ਜਿਸ ਦੇ ਵਿੱਚ ਸਿਰਫ ਮੈਂ ਆਪਣੀ ਐਸੋਸੀਏਸ਼ਨ, ਜਿਹਦਾ ਮੈਂ ਲੀਗਲ ਐਡਵਾਈਜ਼ਰ ਹੈ, ਉਹਦੀ ਕਾਰਗੁਜ਼ਾਰੀ ਬਾਰੇ ਤੇ ਉਹਦੇ ਵੱਲੋਂ ਕੀਤੇ ਗਏ ਐਫਰਟਸ ਤੇ ਜਿਹੜੇ ਬੈਸਟ ਰਿਜ਼ਲਟਸ ਹੈਗੇ ਨੇ, ਉਸ ਸੰਬੰਧੀ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਸੀ ਕਿ ਐਸੋਸੀਏਸ਼ਨ ਜਿਹੜੀ ਹੈਗੀ ਹੈ ਕਿਸ ਤਰ੍ਹਾਂ ਬਖੂਬੀ ਆਪਣੀ ਡਿਊਟੀ ਨਿਭਾ ਰਹੀ ਹੈ। MLA, MP, prime minister ਸਾਰਿਆਂ ਨੂੰ ਆਪਣੇ ਤੌਰ ਤੇ ਅਪਰੋਚ ਕਰ ਰਹੀ ਹੈ ਤੇ ਉਹਨਾਂ ਨਾਲ ਪੱਤਰ ਵਿਹਾਰ ਚੱਲ ਰਿਹਾ ਹੈ ਤੇ ਬਹੁਤ ਹੀ ਅੱਛੇ ਨਤੀਜੇ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਜਿਹੜਾ ਹੈਗਾ ਆਪਣਾ ਫਖਰ ਮਹਿਸੂਸ ਕਰਦੇ ਹਾਂ, ਕਿਉਂਕਿ ਸਾਰੇ ਐਗਜ਼ੈਕਟਿਵ ਦੇ ਵਿੱਚ ਜੋ ਸਾਡੇ ਜਨਰਲ ਸੈਕਟਰੀ, ਪ੍ਰਧਾਨ ਸਾਹਿਬ ਤੇ ਪੈਟਰਨ ਸਾਹਿਬ ਨੇ, ਉਹ ਬਹੁਤ ਅੱਛੀ ਕਾਰਗੁਜ਼ਾਰੀ ਕਰ ਰਹੇ ਹਨ, ਕਿਉਂਕਿ ਉਹਦਾ ਰਿਜ਼ਲਟ ਸਾਡੇ ਆਪਣੇ ਸਾਹਮਣੇ ਨੇ। ਹੁਣ ਦੋਸਤੋ, ਗੱਲ ਉੱਥੇ ਹੀ ਮੁੜ ਕੇ ਆ ਜਾਂਦੀ ਹੈ ਕਿ ਅਸੀਂ ਜਿਹੜਾ ਹੈਗਾ ਉਹ ਆਪਣੀ ਹੈਲਥ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਵਧੀਆ ਮੇਨਟੇਨ ਰੱਖਣਾ ਹੈ, ਕਿਉਂਕਿ ਉਮਰ ਦੇ ਤਕਾਜ਼ੇ ਨਾਲ ਠੀਕ ਹੈ ਬਿਮਾਰੀਆਂ ਜ਼ਰੂਰ ਆ ਜਾਂਦੀਆਂ ਹਨ, ਠੀਕ ਹੈ, ਪਰ ਉਹ ਕੁਛ ਹੱਦ ਤੱਕ ਸ਼ੁਰੂ 'ਚ ਆਪਾਂ ਬਿਗਨਿੰਗ ਦੇ ਵਿੱਚ ਆਪਾਂ ਕੰਟਰੋਲ ਰੱਖਾਂਗੇ ਤਾਂ ਸ਼ਾਇਦ ਮੇਰੇ ਖਿਆਲ ਨੌਬਤ ਨਾ ਹੀ ਆਵੇ। ਕਿਉਂਕਿ ਡਾਕਟਰ ਸਾਹਿਬਾਨ ਕੋਲ ਵੀ ਜਦੋਂ ਆਪਾਂ ਜਾਂਦੇ ਹੈ ਤਾਂ ਉਹ ਵੀ ਆਪਾਂ ਨੂੰ ਇਹੀ ਗੱਲ ਕਹਿੰਦੇ ਨੇ ਕਿ ਆਪਣਾ ਭਾਈ ਖਾਣ ਪੀਣ ਤੇ ਕੰਟਰੋਲ ਰੱਖੋ। ਇਹ ਤੋਂ ਵੱਧ ਉਹਨਾਂ ਦਾ ਵੀ ਕੋਈ ਐਡਾ ਬਿਮਾਰੀਆਂ ਦੇ ਸੰਬੰਧ ਦੇ ਵਿੱਚ ਤਜਰਬਾ ਠੀਕ ਆ ਹੁੰਦਾ ਹੈ, ਪਰ ਉਹ ਵੀ ਤੁਹਾਡੇ ਖਾਣ ਪੀਣ ਨੂੰ ਹੀ ਠੀਕ ਰੱਖਣ ਦੀ ਤੁਹਾਨੂੰ ਨਸੀਹਤ ਦਿੰਦੇ ਰਹਿੰਦੇ ਆ। ਦੋਸਤੋ, ਆਪਾਂ ਆਪ ਦੇਖਿਆ ਹੈ ਵੀ ਛੋਟੀ ਛੋਟੀਆਂ ਜਿਹੜੀਆਂ ਹੈਗੀਆਂ ਨੇ ਰੇਹੜੀਆਂ, ਬੂਥ ਵਗੈਰਾ ਹੈਗੇ ਨੇ ਜਿਹੜੇ ਜਿੱਥੇ ਜੰਕ ਫੂਡ ਮਿਲਦਾ ਹੈ, ਸਾਡੇ ਜਿਹੜੇ ਲੋਕ ਨੇ ਬੜਾ ਵਧੀਆ ਉੱਥੇ ਜਾ ਕੇ ਖਾਂਦੇ ਨੇ, ਕਿਉਂਕਿ ਉਹਦਾ ਕੋਈ ਮਿਆਰ ਤਾਂ ਹੁੰਦਾ ਨਹੀਂਗਾ, ਗੰਦ ਮੰਦ ਹੈ। ਉੱਥੇ ਤੁਸੀਂ ਜਾ ਕੇ ਦੇਖੋ ਕਦੇ ਤਾਂ ਤੁਹਾਡਾ ਮਨ ਜਿਹੜਾ ਹੈਗਾ ਕਿੰਨਾ ਖਰਾਬ ਹੋਵੇਗਾ ਵੀ ਇਸ ਤਰ੍ਹਾਂ ਦਾ ਲੋਕ ਯਾਰ ਇਹ ਭੋਜਨ ਪਰੋਸ ਰਹੇ ਨੇ ਤੇ ਸਾਡੇ ਲੋਕ ਬੜੀ ਖੁਸ਼ੀ-ਖੁਸ਼ੀ ਖਾ ਰਹੇ ਨੇ। ਤੇ ਫਿਰ ਜਦੋਂ ਬਿਮਾਰੀਆਂ ਘੇਰ ਲੈਂਦੀਆਂ, ਫਿਰ ਆਪਾਂ ਦੋਸ਼ ਦਿੰਦੇ ਹੈਗੇ ਆ ਸਰਕਾਰਾਂ ਨੂੰ, ਕਿਉਂਕਿ ਆਪਣਾ ਆਪਾਂ ਕੋਈ ਰੋਲ ਨਹੀਂ ਸਮਝਦੇ ਵੀ ਸਾਡਾ ਰੋਲ ਕੀ ਹੈ। ਅਸੀਂ ਨਹੀਂ ਕਹਿੰਦੇ ਵੀ ਤੁਸੀਂ ਵੱਡੀਆਂ ਦੁਕਾਨਾਂ ਤੇ ਜਾਓ, ਵਧੀਆ ਖਰੀਦੋ, ਨਾ ਜੀ, ਛੋਟੀਆਂ ਤੁਸੀਂ ਖਾਣਾ ਵਧੀਆ ਅੱਛਾ ਖਾਓ, ਕੋਈ ਗੱਲ ਨਹੀਂ ਹੈਗੀ, ਉਹ ਤੋਂ ਕੋਈ ਐਡਾ ਫਰਕ ਨਹੀਂ ਪੈਂਦਾ ਹੈਗਾ। ਸੋ ਪਰ ਖਾਣਾ ਵਧੀਆ ਮਿਆਰੀ ਖਾਣਾ ਖਾਣਾ। ਜੇ ਚੀਜ਼ ਕੋਈ ਖਰੀਦ ਵੀ ਹੈਗੀ ਤਾਂ ਉਹਦੀ ਪੈਕਿੰਗ ਦੇਖ ਲਓ, ਮਿਆਰੀ ਹੈ, ਐਕਸਪਾਇਰੀ ਡੇਟ ਦੇਖੋ। ਇਹ ਚੀਜ਼ਾਂ ਤਾਂ ਆਪਣੇ ਹੱਥ ਵੱਸ ਨੇ ਨਾ, ਬਜਾਏ ਕਿ ਆਪਾਂ ਦੋਸ਼ ਲਾਈਏ ਸਰਕਾਰਾਂ ਨੂੰ ਲਾਈਏ ਜਾਂ ਉਹਨਾਂ ਨੂੰ ਕਹੀਏ, ਕਿਸੇ ਹੋਰ ਨੂੰ ਕਹੀਏ। ਸੋ ਹੁਣ ਤੁਸੀਂ ਭਲੀ ਭਾਂਤ ਜਾਣੂ ਹੈ, ਤੁਸੀਂ ਦੇਖਿਆ ਹੋਣਾ ਆਪਾਂ ਸਾਰੇ ਆਪਣਾ ਪਿਛੋਕੜ ਜਿਹੜਾ ਹੈਗਾ ਉਹ ਪੇਂਡੂ ਹੈ। ਪਿੰਡਾਂ ਵਿੱਚ ਅੱਗੇ ਤੁਹਾਨੂੰ ਟਾਵਾਂ ਟਾਵਾਂ ਬੰਦਾ ਜਿਹੜਾ ਹੈਗਾ ਨਜ਼ਰ ਆਉਂਦਾ ਸੀ ਜਿਹੜਾ ਕਿ ਮੋਟਾਪਾ ਸੀ।
ਪਰ ਹੁਣ ਤੁਸੀਂ ਦੇਖੋ, ਪਿੰਡਾਂ ਦੇ ਵਿੱਚ ਵੀ ਤੁਹਾਨੂੰ ਮੋਟਾਪੇ ਵਾਲੇ ਬੰਦੇ ਜਿਹੜੇ ਹੈਗੇ ਆਮ ਨਜ਼ਰ ਆਉਣਗੇ। ਸ਼ਹਿਰਾਂ ਦੀ ਤਾਂ ਛੱਡੋ ਗੱਲ, ਇਹ ਸਿਰਫ ਖਾਣ ਪੀਣ ਦਾ, ਜੰਕ ਫੂਡ ਦਾ ਹੀ ਨਤੀਜਾ ਹੈ। ਤੁਸੀਂ ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ, ਬੜੀ ਹੈਰਾਨਗੀ ਹੁੰਦੀ ਹੈ ਵੀ ਛੋਟੇ ਛੋਟੇ ਬੱਚਿਆਂ ਦੇ ਮੋਟਾਪਾ ਆਇਆ ਹੋਇਆ। ਜਦੋਂ ਵੀ ਤੁਸੀਂ ਦੇਖੋ, ਉਹਨਾਂ ਨੂੰ ਹੱਥ ਦੇ ਵਿੱਚ ਉਹਦੇ ਲੇਸ ਫੜੇ ਹੁੰਦੇ ਨੇ, ਬਰਗਰ ਤੇ ਕੀ ਕੀ ਦੱਸੀਏ। ਤੇ ਸਾਡੀ ਜਿਹੜੀ ਐਸੋਸੀਏਸ਼ਨ ਹੈਗੀ ਆ, ਉਹਦਾ ਮੰਤਵ ਕੋਈ ਹੋਰ ਕੋਈ ਪੋਲੀਟੀਕਲ ਮੈਸੇਜ ਨਹੀਂ ਲੈਣਾ ਹੈਗਾ। ਸਿਰਫ ਲੋਕਾਂ 'ਚ ਮਿਲਾਵਟਖੋਰੀ ਪ੍ਰਤੀ ਜਾਗਰੂਕਤਾ ਹੈ, ਉਹਨੂੰ ਕਰਨ ਦਾ ਹੀ ਇੱਕ ਉਦੇਸ਼ ਹੈ। ਉਹ ਆਪਣਾ ਫਰਜ਼ ਸਮਝਦੇ ਹੋਏ, ਸੁਸਾਇਟੀ ਪ੍ਰਤੀ ਫਰਜ਼ ਸਮਝਦੇ ਹੋਏ ਸਮਝ ਲਓ ਉਹਨੂੰ, ਜਿਸ ਤਰ੍ਹਾਂ ਇਹਨੂੰ ਤੁਸੀਂ, ਕਿਉਂਕਿ ਸਾਡਾ ਆਪਣਾ ਸਾਰਿਆਂ ਦੀ ਰੋਲ ਹੋਣਾ ਚਾਹੀਦਾ ਹੈ, ਕਿਉਂਕਿ ਇਕੱਲੀ ਸਿਹਤ ਜਿਹੜੀ ਹੈਗੀ ਆ ਉਹ ਸਾਡੀ ਆਪਣੇ ਲਈ ਨਹੀਂ, ਸਾਰਿਆਂ ਲਈ। ਇਸ ਦਾ ਕਾਮਨਾ ਕਰਦੇ ਹਾਂ ਵੀ ਅੱਛੀ ਸਿਹਤ ਹੋਵੇ, ਕਿਉਂਕਿ ਹੈਲਦੀ ਸੁਸਾਇਟੀ ਹੋਊਗੀ ਤਾਂ ਸਾਰਾ ਕੁਝ ਹੈਲਦੀ ਹੋਊਗਾ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮਿਲਾਵਟਖੋਰੀ ਦੇ ਖਿਲਾਫ ਜਿਹੜਾ ਹੈਗਾ ਉਹ ਕਿਸੇ ਵੀ ਧਾਰਮਿਕ ਸੰਸਥਾ, ਸਮਾਜਿਕ ਸੰਸਥਾ, ਰਾਜਨੀਤਿਕ ਸੰਸਥਾ ਨੇ ਕਦੇ ਵੀ ਆਪਣਾ ਝੰਡਾ ਬੁਲੰਦ ਨਹੀਂ ਕੀਤਾ। ਸਿਰਫ ਖਾਨਾ ਪੂਰਤੀ ਹੈ, ਉਹ ਆਪਣੇ ਸਾਰਿਆਂ ਸਾਹਮਣੇ ਹੈ। ਸੋ ਮੇਰੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਖੁਦ ਜਾਗਰੂਕ ਹੋਈਏ। ਕੋਈ ਜਿਹੜਾ ਹੈਗਾ ਖਾਣਾ ਸਿੰਪਲ ਖਾ ਲਓ, ਸਿੰਪਲ ਖਾਣੇ ਨਾਲ ਕਦੇ ਕੋਈ ਨੁਕਸਾਨ ਨਹੀਂ ਹੁੰਦਾ, ਸਿਹਤ ਦਾ ਨੁਕਸਾਨ ਬਿਲਕੁਲ ਨਹੀਂ ਹੋਏਗਾ। ਪਰ ਜਦੋਂ ਆਪਾਂ ਇਹ ਜੰਕ ਫੂਡ ਖਾਂਦੇ ਆ ਤਾਂ ਫਿਰ ਉਹਦੇ ਨਾਲ ਜਿਹੜਾ ਹੈਗਾ ਸਿਹਤ ਪ੍ਰਤੀ ਜਿਹੜਾ ਹੈਗਾ ਉਹ ਆਪਾਂ ਨੁਕਸਾਨ ਆਪਣਾ ਆਪ ਹੀ ਖੁਦ ਹੀ ਉਠਾਉਂਦੇ ਹੈਗੇ ਆ। ਕਿਉਂਕਿ ਮਿਲਾਵਟਖੋਰੀ ਜਿਹੜੀ ਹੈਗੀ ਹੈ, ਠੀਕ ਹੈ ਸਰਕਾਰ ਕਦਮ ਉਠਾਉਂਦੀ ਹੈ, ਸਖਤ ਕਾਰਵਾਈਆਂ ਵੀ ਹੁੰਦੀਆਂ ਨੇ, ਪਰ ਫਿਰ ਵੀ ਪਤਨਾਲਾ ਜਿਹੜਾ ਹੈਗਾ ਉੱਥੇ ਦਾ ਉੱਥੇ ਹੀ ਹੈ, ਕਿਉਂਕਿ ਲੋਕ ਜਿਹੜੇ ਹੈਗੇ ਨੇ ਮਿਲਾਵਟ ਚੋਂ ਛੱਡਦੇ ਨਹੀਂ। ਪਰ ਫਿਰ ਵੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜਾ ਕੋਈ ਤੁਸੀਂ ਉਹੀ ਪਰੋਸੋ ਜਿਹੜਾ ਤੁਸੀਂ ਆਪ ਖਾਂਦੇ ਹੋ। ਕਹਿਣ ਦਾ ਮਤਲਬ ਦੁਕਾਨਦਾਰ ਉਹੀ ਚੀਜ਼ ਵੇਚੇ ਜਿਹੜੀ ਉਹ ਆਪ ਖੁਦ ਖਾ ਸਕਦਾ ਹੈ। ਸੋ ਫਿਰ ਦੁਬਾਰਾ ਇਹੀ ਬੇਨਤੀ ਹੈ, ਕਿਉਂਕਿ ਵੀ ਇਹ ਜਿਹੜਾ ਹੈਗਾ ਵਿਸ਼ਾ ਬੜਾ ਨਾਜ਼ੁਕ ਵਿਸ਼ਾ ਹੈਗਾ, ਇਹਦੇ ਉੱਤੇ ਕੰਟਰੋਲ ਕਰਨ ਦੀ ਠੀਕ ਹੈ ਸਰਕਾਰਾਂ ਜ਼ਿੰਮੇਵਾਰੀ, ਆਪਣੀ ਜ਼ਿੰਮੇਵਾਰੀ ਖੁਦ ਰੋਲ ਵੀ ਆਪਣਾ ਜ਼ਿੰਮੇਵਾਰੀ ਦਾ ਹੈਗਾ, ਕਿਉਂਕਿ ਅਸੀਂ ਵੀ ਸਮਾਜਿਕ ਜੀਵ ਹਾਂ। ਸੋ ਦੁਬਾਰਾ ਫਿਰ ਇਹੀ ਬੇਨਤੀ ਹੈ ਵੀ ਸਿਹਤ ਪ੍ਰਤੀ ਜਾਗਰੂਕ ਹੋਣ ਦੇ ਲਈ ਆਪਾਂ ਜਿਹੜਾ ਹੈਗਾ ਮਿਲਾਵਟਖੋਰੀ ਦੇ ਖਿਲਾਫ ਜੋ ਵੀ ਆਪਣੇ ਕੋਲੋਂ ਕੋਈ ਰੋਲ ਪਲੇ ਹੁੰਦਾ ਉਹ ਕਰੀਏ। ਧੰਨਵਾਦ ਦੋਸਤੋ।